ਦੋਸਤੋ, thar wali amandeep kaur, ਜਿਸ ਦੀ ਥਾਰ ਚੋਂ 17 ਗ੍ਰਾਮ ਚਿੱਟਾ ਮਿਲਿਆ ਸੀ, ਉਹ ਅੱਜ afsana khan, ਜੋ ਕਿ ਬਹੁਤ ਹੀ ਮਸ਼ਹੂਰ ਗਾਇਕਾ ਹੈ, ਉਸ ਦੇ ਘਰੋਂ ਵਿਜੀਲੈਂਸ ਨੇ ਗ੍ਰਿਫਤਾਰ ਕੀਤੀ ਹੈ। ਤੇ ਉਸ ਦੀ ਗ੍ਰਿਫਤਾਰੀ ਦਾ ਕਾਰਨ ਉਸ ਦੇ ਹੱਡਾਂ 'ਚ ਦੁਬਾਰਾ ਕੌਣ ਬੈਠਿਆ? ਸਿਮਰਨਜੋਤ ਮੱਕੜ, ਜਿਸ ਨੇ ਉਸ ਦੀ 2-4 ਦਿਨ ਪਹਿਲਾਂ ਇੰਟਰਵਿਊ ਕੀਤੀ ਸੀ। ਉਸ ਇੰਟਰਵਿਊ ਦੇ ਵਿੱਚੋਂ ਵਿਜੀਲੈਂਸ ਨੂੰ ਕੀ ਕਲੂ ਮਿਲੇ, ਉਹ ਮੈਂ ਤੁਹਾਨੂੰ ਅੱਗੇ ਦੱਸਦਾ ਹਾਂ। ਵਿਜੀਲੈਂਸ ਨੇ thar wali amandeep kaur, ਜੋ ਕਿ ਪੰਜਾਬ ਪੁਲਿਸ ਦੀ ਕਾਂਸਟੇਬਲ ਮਹਿਲਾ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਸ ਦੀ ਥਾਰ ਵਿੱਚੋਂ 17 ਗ੍ਰਾਮ ਚਿੱਟਾ ਬਰਾਮਦ ਹੋਇਆ ਸੀ, ਜੋ ਕਿ ਕੁਝ ਟਾਈਮ ਤੋਂ ਪੁਲਿਸ ਦੀ ਹਿਰਾਸਤ ਦੇ ਵਿੱਚ ਸੀ, ਪਰ ਪਤਾ ਨਹੀਂ ਕਿਵੇਂ ਉਸ ਦੀ ਜ਼ਮਾਨਤ ਵੀ ਹੋ ਚੁੱਕੀ ਹੈ ਤੇ ਉਸ ਦੇ ਘਰ ਨੂੰ ਵੀ ਹੱਥ ਨਹੀਂ ਲਾਇਆ। ਚਿੱਟੇ ਵਾਲੇ ਮਾਮਲੇ 'ਚੋਂ ਤਾਂ ਥਾਰ ਵਾਲੀ ਕੁੜੀ ਦੀ ਜ਼ਮਾਨਤ ਹੋ ਗਈ ਸੀ, ਪਰ ਹੁਣ ਪੰਗਾ ਕਿਹਨੇ ਛੇੜਿਆ ਉਹਦੀ ਜਾਨ ਨੂੰ? ਸਿਮਰਨਜੋਤ ਮੱਕੜ ਦੀ ਇੰਟਰਵਿਊ ਨੇ। ਉਸਨੇ ਜੀ ਸਿਮਰਨਜੋਤ ਮੱਕੜ ਨੂੰ ਇੱਕ ਪਿਛਲੇ ਦਿਨੀ ਇੰਟਰਵਿਊ ਦਿੱਤੀ ਸੀ, ਜਿਸ ਵਿੱਚ ਉਸਨੇ ਬਹੁਤ ਹੀ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸੀ ਕਿ ਮੇਰਾ 50 ਲੱਖ ਦਾ ਲੋਨ ਘਰ ਤੇ ਚੱਲ ਰਿਹਾ ਹੈ ਜੀ, ਬੁਲਟ ਮੋਟਰਸਾਈਕਲ ਵੀ ਮੈਂ ਲੋਨ ਤੇ ਲਿਆ, 10 ਲੱਖ ਦੇ ਲੋਨ ਤੇ ਮੈਂ ਥਾਰ ਲਈ ਹੈ ਤੇ ਇੱਕ ਪਲਾਟ ਵੀ ਪਹਿਲਾਂ ਲੋਨ ਤੇ ਹੀ ਲਿਆ ਸੀ। ਤਾਂ ਇਹ ਸਭ ਸੁਣ ਕੇ ਵਿਜੀਲੈਂਸ ਦੇ ਕੰਨ ਖੜੇ ਹੋਣੇ ਲਾਜ਼ਮੀ ਸੀ। ਤਾਂ ਵਿਜੀਲੈਂਸ ਦੇ ਕੰਨ ਖੜੇ ਹੋਏ, ਵਿਜੀਲੈਂਸ ਨੇ ਸੋਚਿਆ ਕਿ 50-50 ਲੱਖ ਦੇ ਲੋਨ ਵੀ ਬੈਂਕ ਉਸ ਨੂੰ ਹੀ ਦੇਵੇਗੀ ਜਿਸ ਦੇ ਆਮਦਨ ਦੇ ਸਾਧਨ ਵੀ ਵੱਡੇ ਹੋਣਗੇ। ਇੱਕ ਕਾਂਸਟੇਬਲ ਦੀ ਇੰਨੀ ਆਮਦਨ ਕਿਵੇਂ ਹੋ ਸਕਦੀ ਹੈ ਕਿ ਸਾਰੇ ਲੋਨ ਮਿਲਾ ਕੇ ਲਗਭਗ 70-80 ਲੱਖ ਦੇ ਲੋਨ ਬਣਦੇ ਨੇ, ਇਹ ਥਾਰ ਵਾਲੀ ਕੁੜੀ ਨੂੰ ਬੈਂਕ ਨੇ ਕਿਵੇਂ ਦੇ ਦਿੱਤੇ? ਇਸੇ ਦੇ ਚਲਦੇ ਹੀ ਵਿਜੀਲੈਂਸ ਨੇ ਉਸਦੇ ਘਰੇ ਛਾਪਾ ਮਾਰਿਆ। ਪਹਿਲਾਂ ਤਾਂ ਕਹਿੰਦੇ ਸੀ ਕਿ ਉਹ ਘਰ ਤੋਂ ਹੀ ਬਰਾਮਦ ਹੋਈ ਆ, ਪਰ ਹੁਣ ਸੋਸ਼ਲ ਮੀਡੀਆ ਤੋਂ ਵੀ ਤੇ ਖਾਸ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਉਹ ਆਪਣੇ ਘਰ ਤੋਂ ਨਹੀਂ, ਬਲਕਿ ਪੰਜਾਬ ਦੀ ਸੁਪਰਸਟਾਰ ਗਾਇਕਾ afsana khan ਦੇ ਘਰੋਂ ਵਿਜੀਲੈਂਸ ਨੇ ਗ੍ਰਿਫਤਾਰ ਕਰ ਲਈ ਹੈ। ਪਰ ਦੋਸਤੋ, ਤੁਹਾਨੂੰ ਕੀ ਲੱਗਦਾ, ਆਪਣੇ ਦੇਸ਼ ਦਾ ਜੋ ਕਾਨੂੰਨ ਹੈ, ਜੇ ਕੋਈ ਵੀ ਹੋਰ ਹੁੰਦਾ ਇਸ ਦੀ ਜਗ੍ਹਾ ਤੇ, ਉਸ ਦੇ ਕੋਲੋਂ ਇੱਕ ਜਾਂ ਅੱਧਾ ਗ੍ਰਾਮ ਚਿੱਟਾ ਵੀ ਬਰਾਮਦ ਹੋ ਜਾਂਦਾ ਤਾਂ ਉਹ ਘੱਟੋ ਘੱਟ 5-7 ਸਾਲ ਜੇਲ੍ਹ ਦੇ ਵਿੱਚ ਸੜਦਾ। ਪਰ ਇਸ ਕੁੜੀ ਨੂੰ ਇੰਨੀ ਛੇਤੀ ਜ਼ਮਾਨਤ ਕਿਵੇਂ ਮਿਲ ਗਈ ਤੇ afsana khan ਨਾਲ ਉਸਦੇ ਕੀ ਸੰਬੰਧ ਹਨ ਤੇ afsana khan ਦੇ ਘਰੇ ਉਹ ਕੀ ਕਰਨ ਗਈ ਸੀ, ਹੁਣ ਇਹ ਵੀ ਤਾਂ ਇੱਕ ਜਾਂਚ ਦਾ ਵਿਸ਼ਾ ਹੀ ਹੈ। ਬਾਕੀ ਇਸ ਕੇਸ ਦੇ ਵਿੱਚ ਜਿਵੇਂ ਹੀ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਮੈਂ ਤੁਹਾਡੇ ਤੱਕ ਪਹੁੰਚਾਉਂਦਾ ਰਵਾਂਗਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।